ਇਹ ਅਹ, ਛੱਬੀ ਤਰੀਕ ਨੂੰ ਸਾਡੇ ਕੋਲ ਇੱਕ ਗੁਰਮੀਤ ਨਾਮ ਦਾ ਲੜਕਾ ਜਿਹੜਾ ਸੀ ਉਹ ਆਇਆ। ਉਹਨੇ ਦੱਸਿਆ ਕਿ ਮੇਰੇ ਕੋਲੋਂ ਤਿੰਨ ਵਿਅਕਤੀਆਂ ਨੇ ਜ਼ਬਰਦਸਤੀ ਚਾਰ ਲੱਖ ਰੁਪਈਆ ਖੋਹ ਲਿਆ ਹੈ ਢਿਲਵਾਂ, ਤੇ ਇਹਦੇ ਬਿਆਨ ਤੇ ਕੇਸ ਰਜਿਸਟਰ ਕੀਤਾ ਗਿਆ ਥਾਣਾ ਢਿਲਵਾਂ ਵਿਖੇ। ਇਨਸੀਡੈਂਟ ਇਹ ਪੱਚੀ ਦਾ ਦੱਸ ਰਿਹਾ ਸੀ ਵੀ ਪੱਚੀ ਤਰੀਕ ਨੂੰ ਵਾਰਦਾਤ ਹੋਈ ਹੈ। ਛੱਬੀ ਤਰੀਕ ਨੂੰ ਕੇਸ ਰਜਿਸਟਰ ਕਰਕੇ ਇਹਦੀ ਜਿਹੜੀ ਅਹ, ਅਗਲੀ ਤਫਤੀਸ਼ ਜਿਹੜੀ ਹੈ ਸ਼ੁਰੂ ਕੀਤੀ ਗਈ। ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰੂ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਇਹਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ, ਕਿਉਂਕਿ ਸਨੈਚਿੰਗ ਚਾਰ ਲੱਖ ਰੁਪਏ ਦੀ ਖੋਹ ਦਾ ਮਸਲਾ ਸੀਗਾ। ਇਹਦੇ ਵਿੱਚ ਡੀਐਸਪੀ ਭੁਲੱਥ ਤੇ ਸੀਆਈਏ ਟੀਮ ਜਿਹੜੀ ਕਪੂਰਥਲਾ ਦੀ ਹੈ, ਇੰਸਪੈਕਟਰ ਜਰਨੈਲ ਸਿੰਘ, ਡੀਐਸਪੀ ਪਰਮਿੰਦਰ ਸਿੰਘ, ਇਹਨਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਤਿਆਰ ਕੀਤੀਆਂ, ਵੱਖ-ਵੱਖ ਥਿਊਰੀਆਂ ਤੇ ਇਹਦਾ ਕੰਮ ਕੀਤਾ ਤੇ ਹਿਊਮਨ ਅਤੇ ਟੈਕਨੀਕਲ ਤਰੀਕੇ ਨਾਲ ਇਹ ਮੁਕੱਦਮੇ ਨੂੰ ਜਦੋਂ ਟਰੇਸ ਕੀਤਾ ਤੇ ਇਹ ਤੋਂ ਇਹ ਪਤਾ ਲੱਗਾ ਕਿ ਗੁਰਮੀਤ ਸਿੰਘ ਜੀ ਨੇ ਇਹ ਆਪਣੇ ਆਪ ਨੂੰ ਜਿਹੜੀ ਆਪਣੇ ਨਾਲ ਵਾਰਦਾਤ ਕਰਾਈ ਸੀਗੀ। ਇਹਦੇ ਭਤੀਜੇ ਦੇ ਪੈਸੇ ਸੀਗੇ। ਭਤੀਜੇ ਨੇ ਇਹਨੂੰ ਕਿਹਾ ਸੀਗਾ ਵੀ ਮੇਰੇ ਪੈਸੇ ਚਾਚਾ ਜੀ ਜਲੰਧਰ ਤੋਂ ਲੈ ਆਇਓ। ਇਹ ਪੈਸੇ ਜਿਹੜੇ ਸੀਗੇ ਇਹਨੂੰ ਹੜੱਪ ਕਰਨ ਲਈ ਇਹਨੇ ਇਹ ਵਾਰਦਾਤ ਸ਼ੋਅ ਕੀਤੀ ਹੈਗੀ ਹੈ। ਇਹਦਾ ਦੋਸਤ ਹੈਗਾ ਸੰਤੋਖ, ਉਹਨੂੰ ਇਹਨੇ ਪੈਸੇ ਫੜਾ ਦਿੱਤੇ ਸੀਗੇ ਔਰ ਇਹ ਝੂਠ ਇਹਨੇ ਆ ਕੇ ਪੁਲਿਸ ਕੋਲ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਪੈਸੇ ਜਿਹੜੇ ਆ ਉਹ ਤਿੰਨ ਚਾਰ ਲੱਖ ਰੁਪਏ ਖੋਹ ਕੇ ਲੈ ਗਏ ਤਿੰਨ ਅਣਪਛਾਤੇ ਲੋਕ। ਸੋ ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਸੰਤੋਖ ਨੂੰ, ਜਿਹਨੂੰ ਇਹਨੂੰ ਪੈਸੇ ਦਿੱਤੇ ਚਾਰ ਲੱਖ ਰੁਪਏ। ਔਰ ਇਹ ਜਿਹੜਾ ਮਦਈ ਮੁਕੱਦਮਾ ਗੁਰਮੀਤ ਸਿੰਘ, ਇਹਨੂੰ ਅਸੀਂ ਭਾਲ ਕਰ ਰਹੇ ਹਾਂ, ਹਜੇ ਮਿਲਿਆ ਨਹੀਂ ਹੈਗਾ ਸਾਨੂੰ, ਤੇ ਇਹਦੇ ਕੋਲੋਂ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਜਿਹੜਾ ਸਾਨੂੰ ਰਿਕਵਰ ਹੋ ਚੁੱਕਾ ਹੈ।
ਗੁਰਮੀਤ ਸਿੰਘ ਮਾਸਟਰਮਾਈਂਡ ਸੀਗਾ। ਇਹਦੇ ਪਹਿਲੇ ਬੈ- ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਾਂ ਕਿਸ ਤਰੀਕੇ?
ਨਹੀਂ, ਕੋਈ ਕ੍ਰਿਮੀਨਲ।
ਕੋਈ ਤਾਂ ਇਹ ਕਿਸ ਟਰੈਕ ਤੇ ਜਾ ਕੇ ਆਪਾਂ ਨੂੰ ਸਰਚ ਹੋਈ ਜਾਂ ਕਿਸ ਤਰੀਕੇ ਨਾਲ ਸੋਲਵ ਹੋਇਆ?
ਇਹ ਟੈਕਨੀਕਲ ਤਰੀਕੇ ਨਾਲ,
ਕੋਈ ਮੋਬਾਈਲ ਦੀ ਲੋਕੇਸ਼ਨ ਜਾਂ ਕੋਈ ਪੈਸੇ?
ਟੈਕਨੀਕ ਹਾਂ ਟੈਕਨੀਕਲ ਤਰੀਕੇ ਨਾਲ ਇਹਨੂੰ ਸਾਰਾ ਟਰੈਕ ਕੀਤਾ ਸੀ।
ਤਾਂ ਇਹ ਸੰ- ਸੰਤੋਖ ਨੇ ਸਭ ਕੁਝ ਮੰਨਿਆ?
ਸੰਤੋਖ ਨੇ ਮੰਨ ਲਿਆ ਕਿਉਂਕਿ ਉਹ ਤੋਂ ਪੈਸੇ ਰਿਕਵਰ ਹੋ ਗਏ।
ਰਿਕਵਰ ਸੰਤੋਖ ਹੋ ਗਿਆ, ਠੀਕ ਹੈ।
ਹਾਂਜੀ, ਚਾਂਸ ਥੋੜਾ ਜਿਹਾ ਹੜਬੜਾ ਰਿਹਾ ਸੀ, ਆਪਣੇ ਵਾਰ-ਵਾਰ ਚੇਂਜ ਕਰ ਰਿਹਾ ਸੀਗਾ, ਉਹ ਤੋਂ ਇਹਦਾ ਸ਼ੱਕ ਪਿਆ ਔਰ ਫਿਰ ਟੈਕਨੀਕਲ ਤਰੀਕੇ ਨਾਲ ਇਹਨੂੰ ਸਾਰਾ ਚੈੱਕ ਕੀਤਾ ਗਿਆ।
ਹੂੰ ਜੀ ਜੀ। ਉਹ ਉਹਦਾ ਇਹ ਵਰਕਿੰਗ ਕੀ ਕਰਦਾ, ਕੰਮ ਕੀ ਕਰਦਾ ਹੈ ਬੰਦਾ? ਪਤਾ ਨਹੀਂ।
ਇਹ ਆਪ ਤਾਂ ਨਹੀਂ ਕੋਈ ਜ਼ਿਆਦਾ ਕੰਮ ਕਰਦਾ, ਇਹਦੀ ਘਰ ਵਾਲੀ ਜਿਹੜੀ ਹੈ ਉਹ ਬੁਟੀਕ ਦਾ ਕੰਮ ਕਰਦੀ ਹੈਗੀ ਹੈ।
ਹੂੰ ਹੂੰ ਹੂੰ।
ਆਪ ਨਹੀਂ ਜ਼ਿਆਦਾ ਕੰਮ ਕਰਦਾ ਹੈਗਾ। ਇਹਦੇ ਮਨ 'ਚ ਬੇਈਮਾਨੀ ਆ ਗਈ ਸੀਗੀ ਵੀ ਹਾਂ, ਬਦਨੀਤਾ ਹੋ ਗਿਆ ਪੈਸੇ ਦੇ ਕੇ।
ਬਦਨੀਤਾ ਹੋ ਗਿਆ ਨਾ।